Audio Jungle.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ Dara Ghawaddi, ਤੁਸੀਂ ਦੇਖ ਰਹੇ ਹੋ Ghawaddi News। ਗੱਲ ਕਰਾਂਗੇ ਚੋਣਾਂ ਦੀ, ਗੱਲ ਕਰਾਂਗੇ ਲੁਧਿਆਣੇ ਦੀ ਸੀਟ ਬਾਰੇ ਜਿਹੜੀ ਕਿ ਹੌਟ ਸੀਟ ਮੰਨੀ ਜਾ ਰਹੀ ਆ। ਗੱਲ ਕਰਾਂਗੇ ਉਹਨਾਂ ਕੈਂਡੀਡੇਟਾਂ ਬਾਰੇ ਜਿਹੜੇ ਕੈਂਡੀਡੇਟ ਵੱਖ-ਵੱਖ ਪਾਰਟੀਆਂ ਦੇ ਮੈਦਾਨ ਦੇ ਵਿੱਚ ਉਤਰੇ ਹੋਏ ਹਨ। ਗੱਲ ਕਰਾਂਗੇ ਉਹ ਸਿਆਸੀ ਮਾਹੌਲ ਦੀ ਜਿਹੜਾ ਪਿੰਡਾਂ ਦੇ ਵਿੱਚ ਇਸ ਟਾਈਮ ਗਰਮਾਇਆ ਹੋਇਆ। ਜੇ ਗੱਲ ਕਰ ਲਈਏ ਆਪਾਂ, ਸਭ ਤੋਂ ਪਹਿਲਾਂ ਗੱਲ ਕਰ ਲਈਏ ਆਪਾਂ ਰਾਜਾ ਵੜਿੰਗ ਦੀ, ਜਿਸ ਨੂੰ ਕਿ ਚਾਹੇ ਦੇਰ ਨਾਲ ਲੁਧਿਆਣਾ ਸੀਟ ਤੋਂ ਐਲਾਨਿਆ ਗਿਆ, ਪਰ ਕਿਤੇ ਨਾ ਕਿਤੇ ਜਾ ਕੇ ਜਿਵੇਂ ਹਾਈ ਕਮਾਂਡ ਦੇ ਹੁਕਮ ਦੇ ਅਨੁਸਾਰ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਜੀ ਲੁਧਿਆਣੇ ਦੇ ਵਿੱਚ ਉਮੀਦਵਾਰ ਐਲਾਨਿਆ ਗਿਆ, ਉਸ ਤੋਂ ਇਹ ਸਥਿਤੀ ਤਾਂ ਸਪਸ਼ਟ ਹੋ ਰਹੀ ਆ ਬਈ ਰਾਜਾ ਵੜਿੰਗ ਆ ਜਿਹੜਾ, ਉਹਦੇ ਆਉਣ ਨਾਲ ਕਾਂਗਰਸ ਦੇ ਜਿਹੜੇ ਵਰਕਰ ਨੇ, ਕਾਂਗਰਸ ਦੇ ਜਿਹੜੇ ਆਗੂ ਨੇ ਲੁਧਿਆਣੇ ਦੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਜਿਹੜਾ ਜੋਸ਼ ਆ ਉਹ ਦੇਖਣ ਨੂੰ ਜ਼ਰੂਰ ਮਿਲਿਆ। ਤੇ ਜੇ ਗੱਲ ਕਰ ਲਈਏ ਰਾਜਾ ਵੜਿੰਗ ਦੇ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਆ, ਉਹਨਾਂ ਦੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਹਨ, ਉਹਨਾਂ ਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ, ਤਾਂ ਰਾਜਾ ਵੜਿੰਗ ਜੀ ਨੇ ਕੱਲ ਹੀ ਆਪਣੇ ਗਿੱਲ ਹਲਕੇ ਦੇ 10 ਪਿੰਡਾਂ ਦਾ ਦੌਰਾ ਕੀਤਾ, ਜਿਸ 10 ਪਿੰਡਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਰਾਜਾ ਵੜਿੰਗ ਦੀਆਂ ਜਿਹੜੀਆਂ ਉਹ ਮੀਟਿੰਗਾਂ ਸਨ, ਉਹਨਾਂ ਨੂੰ ਜਿਹੜਾ ਹੁੰਗਾਰਾ ਵਾ ਉਹ ਭਰਵਾਂ ਹੁੰਗਾਰਾ ਦੇਖਣ ਨੂੰ ਮਿਲਿਆ ਵਾ। ਤੇ ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਰਾਜਾ ਵੜਿੰਗ ਇਸ ਸਮੇਂ ਜਿਹੜੀ ਉਹਦੀ ਸਥਿਤੀ ਆ ਤਾਂ ਉਹ ਸਥਿਤੀ ਆ ਜਿਹੜੀ ਉਹਦੀ ਵਧੀਆ ਸਥਿਤੀ ਆ। ਹਾਂ, ਜੇ ਗੱਲ ਕਰ ਲਈਏ ਆਪਾਂ ਆਮ ਪਾਰਟੀ ਦੇ ਲੁਧਿਆਣਾ ਦੇ ਕੈਂਡੀਡੇਟ ਪੱਪੀ ਪਰਾਸਰ ਜੀ, ਜਿਹੜੇ ਕਿ ਲੁਧਿਆਣੇ ਤੋਂ ਐਮਐਲਏ ਵੀ ਨੇ। ਜੇ ਗੱਲ ਕਰੀਏ ਆਪਾਂ ਉਹਨਾਂ ਦੀ ਆਮ ਪਾਰਟੀ ਦੀ, ਤਾਂ ਜਿਹੜੀ ਆਮ ਪਾਰਟੀ ਦੀ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਆ, ਜਿਹੜੇ ਉਹਦੇ ਲੁਧਿਆਣੇ ਦੇ ਐਮਐਲਏ ਵਗੈਰਾ ਨੇ ਜਾਂ ਗਿੱਲ ਹਲਕੇ ਦੇ ਐਮਐਲਏ ਆਪਾਂ ਗੱਲ ਕਰ ਲਈਏ ਜੀਵਨ ਸਿੰਘ ਸੰਗੋਵਾਲ ਦੀ, ਜਿਹੜੇ ਕਿ ਕਾਫੀ ਵੱਡੀ ਲੀਡ ਦੇ ਨਾਲ ਜਿੱਤੇ ਸਨ, ਤਾਂ ਕਿਤੇ ਨਾ ਕਿਤੇ ਜਾ ਕੇ ਮੌਜੂਦਾ ਸਰਕਾਰ ਦਾ ਜਿਹੜਾ ਉਹ ਫਰਕ ਜ਼ਰੂਰ ਪੈਂਦਾ ਕੈਂਡੀਡੇਟ ਨੂੰ। ਤੇ ਜੇ ਆਪਾਂ ਗੱਲ ਕਰੀਏ ਪੱਪੀ ਪਰਾਸਰ ਜੀ ਦੇ ਪਿੰਡਾਂ ਦੇ ਵਿੱਚ ਉਹਦਾ ਕਿਹੋ ਜਿਹਾ ਰੁਝਾਨ ਆ, ਪੱਪੀ ਪਰਾਸਰ ਜੀ ਨੇ ਪਿਛਲੇ ਦਿਨੀ ਪਿੰਡਾਂ ਦੇ ਵਿੱਚ ਚੋਣ ਮੁਹਿੰਮ ਆਪਣੀ ਸ਼ੁਰੂ ਕੀਤੀ ਸੀ, ਤਾਂ ਉਸ ਚੋਣ ਮੁਹਿੰਮ ਦੇ ਵਿੱਚ ਜਿਹੜੇ ਉਸ ਦੇ ਗਰਾਊਂਡ ਲੈਵਲ ਦੇ ਵਰਕਰ ਸਨ, ਤਾਂ ਉਹ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਤਾਂ ਕਿਤੇ ਨਾ ਕਿਤੇ ਜਾ ਕੇ ਜੇ ਆਪਾਂ ਗੱਲ ਕਰ ਲਈਏ ਵੀ ਉਹਨਾਂ ਦੀ ਸਥਿਤੀ ਕਿਹੋ ਜਿਹੀ ਆ, ਪਰ ਸਥਿਤੀ ਉਹਨਾਂ ਦੀ ਵੀ ਬਰਾਬਰ ਦੀ ਮੰਨੀ ਜਾ ਸਕਦੀ ਆ, ਕਿਉਂਕਿ ਇੱਕ ਮੌਜੂਦਾ ਸਰਕਾਰ ਇੱਕ ਐਡੀ ਵੱਡੀ ਗਿਣਤੀ ਦੇ ਵਿੱਚੋਂ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ ਜਿਹੜੇ ਜਿੱਤੇ ਸਨ, ਉਹ ਵਰਕਰ ਆ ਜਿਹੜਾ ਸਾਰਾ ਵਰਕਰ ਗਰਾਊਂਡ ਲੈਵਲ ਦਾ ਜਿਹੜਾ ਸਾਰਾ ਵਰਕਰ ਆ, ਉਹ ਉਹਨਾਂ ਦੇ ਨਾਲ ਜੁੜਿਆ ਹੋਇਆ। ਤਾਂ ਕਿਤੇ ਨਾ ਕਿਤੇ ਜਾ ਕੇ ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜੀ ਇਹ ਚੋਣ ਮੁਹਿੰਮ ਆ, ਸਿਆਸੀ ਬਾਜ਼ਾਰ ਆ ਜਿਹੜਾ ਗਰਮਾਇਆ ਹੋਇਆ ਬਾਜ਼ਾਰ ਆ, ਕਿਤੇ ਨਾ ਕਿਤੇ ਜਾ ਕੇ ਰਾਜਾ ਵੜਿੰਗ ਅਤੇ ਅਸ਼ੋਕ ਪੱਪੀ ਪਰਾਸ਼ਰ ਜੀ ਦੇ ਵਿੱਚ ਜਿਹੜਾ ਅਹਿਮ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਗੱਲ ਕਰ ਲਈਏ ਹੁਣ ਲੁਧਿਆਣਾ ਤੋਂ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਕਿ ਅਜੇ ਗਿੱਲ ਹਲਕੇ ਦੇ ਵਿੱਚ ਆਪਣਾ ਚੋਣ ਪ੍ਰਚਾਰ ਸ਼ੁਰੂ ਨਹੀਂ ਕੀਤਾ। ਜਿਵੇਂ ਕਿ ਥੋੜੇ ਦਿਨ ਰਹਿ ਗਏ ਇਲੈਕਸ਼ਨਾਂ ਦੇ ਵਿੱਚ, ਉਸ ਇਲੈਕਸ਼ਨਾਂ ਦੇ ਥੋੜੇ ਸਮੇਂ ਨੂੰ ਦੇਖਦੇ ਹੁਣ ਤੱਕ ਜਿਹੜਾ ਉਹ ਗਿੱਲ ਹਲਕੇ ਦੇ ਵਿੱਚ ਉਹਨਾਂ ਦੀ ਸਿਰਫ ਇੱਕ ਵੱਡੀ ਰੈਲੀ ਹੋਈ ਆ, ਜੋ ਕਿ ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਰੈਲੀ ਰੱਖੀ ਗਈ ਸੀ। ਉਸ ਰੈਲੀ ਦੇ ਵਿੱਚ ਜਿਹੜਾ ਇਕੱਠ ਆ ਉਹਨਾਂ ਦਾ ਕਾਫੀ ਦੇਖਣ ਨੂੰ ਮਿਲਿਆ ਸੀ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਦਾ ਜਿਹੜਾ ਅਜੇ ਲੁਧਿਆਣਾ ਏਰੀਆ ਰਣਜੀਤ ਢਿੱਲੋਂ ਜੀ ਕਵਰ ਕਰ ਰਹੇ ਹਨ, ਪਰ ਪਿੰਡਾਂ ਦੇ ਵਿੱਚ ਜਾ ਕੇ ਜੇ ਦੇਖਿਆ ਜਾਵੇ ਤਾਂ ਉਹਨਾਂ ਦੀ ਜਿਹੜੀ ਮੀਟਿੰਗ ਆ, ਅਜੇ ਫਿਲਹਾਲ ਕੋਈ ਪਿੰਡਾਂ ਦੇ ਵਿੱਚ ਮੀਟਿੰਗ ਇੰਨੀ ਜ਼ਿਆਦਾਤਰ ਉਹ ਪਿੰਡਾਂ ਦੇ ਜਿਹੜੇ ਲੋਕ ਨੇ ਰਿਸਪੌਂਸ ਨਹੀਂ ਦੇ ਰਹੇ। ਉਹ ਪੁਰਾਣੇ ਟਕਸਾਲੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਦਰਸ਼ਨ ਸਿੰਘ ਸ਼ਿਵਾਲਿਕ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਾਲ ਜ਼ਰੂਰ ਮਤਲਬ ਉਹਨਾਂ ਦਾ ਸਾਥ ਦੇ ਰਹੇ ਹਨ, ਪਰ ਰਣਜੀਤ ਸਿੰਘ ਢਿੱਲੋਂ ਨੂੰ ਵੀ ਪਿੰਡਾਂ ਦੇ ਵਿੱਚ ਆਉਣਾ ਚਾਹੀਦਾ, ਪਿੰਡਾਂ ਦੇ ਵਰਕਰਾਂ ਦੇ ਨਾਲ ਵੱਧ ਤੋਂ ਵੱਧ ਉਹਨਾਂ ਨੂੰ ਮੇਲ ਮਿਲਾਪ ਕਰਨਾ ਚਾਹੀਦਾ। ਜੇ ਆਪਾਂ ਹੁਣ ਗੱਲ ਕਰ ਲਈਏ ਰਵਨੀਤ ਬਿੱਟੂ ਜੀ, ਜਿਹੜੇ ਕਿ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਜੁਆਇਨ ਹੋਏ ਹਨ, ਗੱਲ ਕਰੀਏ ਉਹਨਾਂ ਦੀ ਲੁਧਿਆਣੇ ਤੋਂ ਇੰਡਸਟਰੀ ਏਰੀਏ ਦੇ ਜਾਂ ਉਹ ਪੜ੍ਹੇ ਲਿਖੇ ਕਾਮੇ, ਉਹ ਪੜ੍ਹੇ ਲਿਖੇ ਸਰਕਾਰੀ ਨੌਕਰੀਆਂ ਵਾਲੇ ਜਿਹੜੇ ਕਿ ਭਾਜਪਾ ਦੇ ਵਿੱਚ ਬਿੱਟੂ ਦੇ ਆਉਣ ਤੋਂ ਪਹਿਲਾਂ ਤੋਂ ਪਹਿਲਾਂ ਉਹਨਾਂ ਨੇ ਭਾਜਪਾ ਦੇ ਵਿੱਚ ਜੁਆਇਨਿੰਗ ਕੀਤੀਆਂ ਸਨ। ਤੇ ਗੱਲ ਕਰੀਏ ਆਪਾਂ ਆਪਣੇ ਮੰਦਿਰ ਦੀ, ਰਾਮ ਮੰਦਿਰ ਦੀ, ਤਾਂ ਰਾਮ ਮੰਦਿਰ ਦੀ ਗੱਲ ਤੇ ਜਾ ਕੇ ਬਿੱਟੂ ਜੀ ਜਾਂ ਆਪਣੇ ਦਾਦਾ ਜੀ ਬੇਅੰਤ ਸਿੰਘ ਦੇ ਨਾਂ ਤੇ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ, ਜਾਂ ਲੁਧਿਆਣੇ ਦੇ ਵਿੱਚ ਨਵੀਆਂ ਜਿਹੜੀਆਂ ਸਕੀਮਾਂ ਨੇ ਉਹ ਲਿਆਉਣ ਵਾਸਤੇ, ਜਿਵੇਂ ਕਿ ਮੈਟਰੋ ਹੋ ਗਈ ਜਾਂ ਏਮ ਵਰਗਾ ਹਸਪੀਟਲ ਹੋ ਗਿਆ, ਜਾਂ ਫਿਰ ਇੰਡਸਟਰੀ ਦੇ ਜਿਹੜੇ ਉਹ ਲੋਕ ਨੇ ਜਿਹੜੇ ਇੰਡਸਟਰੀ ਦਾ ਕੰਮ ਕਰਦੇ ਹਨ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਇੱਕ ਇੰਡਸਟਰੀ ਦੇ ਅਸੀਂ ਹੱਬ ਬਣਾਵਾਂਗੇ ਜਿੱਥੇ ਮੈਟਰੋ ਵੀ ਚੱਲੂਗੀ, ਜਿੱਥੇ ਸਾਰੀਆਂ ਸਹੂਲਤਾਂ ਇੱਕ ਜਗ੍ਹਾ ਇਕੱਠੀਆਂ ਮਿਲਣਗੀਆਂ।
ਤਾਂ ਬਿੱਟੂ ਜੀ ਉਹ ਪਿੰਡਾਂ ਸ਼ਹਿਰ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਜਿਹੜੀਆਂ ਵੋਟਾਂ ਮੰਗ ਰਹੇ ਹਨ। ਪਰ ਪਿੰਡਾਂ ਦੇ ਵਿੱਚ ਬਿੱਟੂ ਜੀ ਦਾ ਜਿਹੜਾ ਜਾਣਾ ਆਉਣਾ ਵਾ, ਉਹ ਕਿਸਾਨ ਬਿੱਟੂ ਜੀ ਦਾ ਕਿਤੇ ਨਾ ਕਿਤੇ ਜਾ ਕੇ ਵਿਰੋਧ ਕਰਦੇ ਦੇਖਣ ਨੂੰ ਮਿਲ ਸਕਦੇ ਹਨ। ਪਿਛਲੇ ਦਿਨੀ ਵੀ ਬਿੱਟੂ ਜੀ ਨੇ ਪਿੰਡਾਂ ਦੇ ਵਿੱਚ ਇੱਕ ਚੋਣ ਮੁਹਿੰਮ ਦਾ ਸ਼ੁਰੂਆਤ ਕੀਤੀ ਸੀ, ਉੱਥੇ ਵੀ ਕਿਸਾਨਾਂ ਵੱਲੋਂ ਉਹਨਾਂ ਦਾ ਜਿਹੜਾ ਵਿਰੋਧ ਕੀਤਾ ਗਿਆ। ਹੁਣ ਦੇਖਣਾ ਇਹ ਆ ਆਉਣ ਵਾਲੀ 1 ਤਰੀਕ ਨੂੰ ਵੀ ਜਿਹੜੇ ਲੋਕ ਨੇ ਤਾਂ ਉਹ ਕਿਹੋ ਜਿਹਾ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਪਾਰਟੀਆਂ ਦੇ ਵਿੱਚ ਜਦੋਂ ਚੋਣ ਮੁਹਿੰਮ ਹੁੰਦੀ ਆ ਤਾਂ ਉੱਥੇ ਇਕੱਠ ਜ਼ਿਆਦਾ ਹੋ ਜਾਂਦਾ, ਉਹ ਲੋਕਾਂ ਨੇ ਪਿੰਡਾਂ ਦੇ ਵਿੱਚ ਆਪਣਾ ਭਾਈਚਾਰਕ ਸਾਂਝ ਕਾਇਮ ਰੱਖਣੀ ਹੁੰਦੀ ਆ, ਪਰ ਜਦੋਂ ਵੋਟ ਪਾਉਣੀ ਹੁੰਦੀ ਆ ਉੱਥੇ ਜਾ ਕੇ ਉਹ ਜਿਹੜਾ ਵਰਕਰ ਆ ਉਹ ਕੁਝ ਹੋਰ ਮਹਿਸੂਸ ਕਰਦਾ ਹੁੰਦਾ ਵਾ। ਇਹ ਹੁਣ ਦੇਖਣਾ ਤਾਂ ਇਹੀ ਆ ਵੀ 1 ਤਰੀਕ ਨੂੰ ਕਿਹੜਾ ਜਿਹੜਾ ਉਮੀਦਵਾਰ ਆ ਉਹ ਆਪਣੇ ਵਰਕਰਾਂ ਨੂੰ ਮਤਲਬ ਖੁਸ਼ ਕਰ ਸਕਦਾ ਤੇ ਉਹ ਜਿਹੜੇ ਵਰਕਰ ਨੇ 1 ਤਰੀਕ ਨੂੰ ਉਹਨਾਂ ਦੇ ਜਿਹੜੇ ਚੋਣ ਨਿਸ਼ਾਨ ਤੇ ਉਹਨਾਂ ਦਾ ਬਟਨ ਦੱਬ ਕੇ ਤਾਂ ਉਹਨੂੰ ਵੋਟ ਪਾਉਣਗੇ ਤੇ 4 ਤਰੀਕ ਨੂੰ ਜਿਹੜਾ ਉਹ ਰਿਜ਼ਲਟ ਸਾਰਿਆਂ ਦੇ ਸਾਹਮਣੇ ਆ ਜਾਣਾ। ਪਰ ਜੇ ਅਸੀਂ ਹੁਣ ਤੁਹਾਨੂੰ ਦੱਸ ਦਈਏ ਲੁਧਿਆਣੇ ਦੀ ਜਿਹੜੀ ਸਥਿਤੀ ਆ ਵੀ ਇਸ ਟਾਈਮ ਦੀ ਜਿਹੜੀ ਸਥਿਤੀ ਆ ਤਾਂ ਕਿਸ ਦਾ ਮੁਕਾਬਲਾ ਕਿਸ ਦੇ ਨਾਲ ਹੋ ਸਕਦਾ। ਆਮ ਪਾਰਟੀ ਦੇ ਅਸ਼ੋਕ ਪਰਾਸਰ ਪੱਪੀ ਜੀ ਤੇ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜੀ ਦੇ ਵਿੱਚ ਲੁਧਿਆਣੇ ਤੋਂ ਅਹਿਮ ਮੁਕਾਬਲਾ ਜਿਹੜਾ ਦੇਖਿਆ ਜਾ ਸਕਦਾ। ਇਹਨਾਂ ਦੋਨਾਂ ਕੈਂਡੀਡੇਟਾਂ ਦੇ ਵਿੱਚ ਫਸਵੀਂ ਜਿਹੜੀ ਮੁਕਾਬਲੇ ਦੀ ਉਹ ਟੱਕਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਤੇ ਜੇ ਜਿਹੜੀ ਜਿੱਤ ਹਾਰ ਆ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚ, ਦੋਨੇ ਕੈਂਡੀਡੇਟਾਂ ਦੇ ਵਿੱਚ ਤਾਂ ਥੋੜੇ ਹੀ ਫਰਕ ਦੇ ਨਾਲ ਉਹ ਜਿਹੜੀ ਜਿੱਤ ਹਾਰ ਹੋਵੇਗੀ, ਕਿਉਂਕਿ ਜਿੱਥੇ ਇੱਕ ਪਾਸੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਉਹਨਾਂ ਨੂੰ ਸਮਰਥਨ ਮਿਲ ਰਿਹਾ, ਤਾਂ ਦੂਜੇ ਪਾਸੇ ਮੌਜੂਦਾ ਸਰਕਾਰ ਦੇ ਅਸ਼ੋਕ ਪਰਾਸਰ ਪੱਪੀ ਜੀ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਤਾਂ ਹੁਣ ਆਉਣ ਵਾਲਾ ਇਹ ਸਮਾਂ ਹੀ ਦੱਸੇਗਾ ਬਈ ਆਪਣੇ ਅਸ਼ੋਕ ਪਰਾਸਰ ਪੱਪੀ ਜੀ ਜਿੱਤ ਰਹੇ ਨੇ ਜਾਂ ਰਾਜਾ ਵੜਿੰਗ ਜੀ ਜਿੱਤ ਰਹੇ ਨੇ। ਜਦ ਤੱਕ ਤੁਸੀਂ ਦੇਖਦੇ ਰਹੋ, ਸਾਡੇ ਚੈਨਲ ਦੇ ਨਾਲ ਜੁੜੇ ਰਹੋ, Ghawaddi News ਦੇ ਨਾਲ ਦੇਖਦੇ ਰਹੋ। ਰੋਜ਼ ਦੀ ਅਪਡੇਟ ਤੁਹਾਨੂੰ ਇਸ ਤਰ੍ਹਾਂ ਅਸੀਂ ਪਾਇਆ ਕਰਾਂਗੇ, ਸਾਡੀ ਰੋਜ਼ ਦੀ ਅਪਡੇਟ ਦੇਖਦੇ ਰਹੋ। ਮਿਹਰਬਾਨੀ, thank you.
Audio Jungle.